ਚੰਦਰਸ਼ੇਖਰ ਆਜ਼ਾਦ ਪੱਚੀ ਦੇ ਸਨ ਅਤੇ ਭਗਤ ਸਿੰਘ ਬਾਈ ਤੇਈ ਦੇ। ਉਹਨਾਂ ਨੇ ਪੱਚੀ ਦੀ ਉਮਰ ਵਿੱਚ ਕੀ ਕੀਤਾ ਸੀ? ਠਾਹ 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 ਅਤੇ ਠਾਹ। ਅਤੇ ਉਹਨਾਂ ਨੇ ਬਾਈ ਦੀ ਉਮਰ ਵਿੱਚ ਕੀ ਕੀਤਾ ਸੀ? ਧਮਾਕਾ। ਅਤੇ ਫਿਰ ਵੰਦੇ ਮਾਤਰਮ। ਤੁਸੀਂ ਕਹਿ ਰਹੇ ਹੋ ਕਿ ਮੈਂ ਘਰ ਵਿੱਚ ਮੋਮੋ ਬਣ ਰਿਹਾ ਹਾਂ। ਘਰ ਵਾਲਿਆਂ ਨੂੰ ਮੈਂ ਦੋਸ਼ ਨਹੀਂ ਦੇਵਾਂਗਾ। ਇਹ ਤਾਂ ਨਹੀਂ ਹੁੰਦਾ ਕਿ ਜਿਨ੍ਹਾਂ ਘਰਾਂ ਵਿੱਚ ਪੈਸਾ ਹੁੰਦਾ ਹੈ ਜਾਂ ਸਰਕਾਰੀ ਅਧਿਕਾਰੀਆਂ ਦੇ ਬੱਚੇ ਹੁੰਦੇ ਹਨ, ਉਹ ਸਾਰੇ ਹੀ ਘਰ ਵਿੱਚ ਪਏ ਰਹਿੰਦੇ ਹਨ। ਅਜਿਹਾ ਕੁਝ ਵੀ ਨਹੀਂ। ਇਹ ਤਾਂ ਆਪਣੇ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਜ਼ਿੰਦਗੀ ਵਿੱਚ ਕਿੰਨਾ ਜੋਖਮ ਲੈਣਾ ਚਾਹੁੰਦੇ ਹੋ, ਤੁਸੀਂ ਆਪਣੀ ਮਿਹਨਤ ਕਿੰਨੀ ਦਿਖਾਉਣੀ ਚਾਹੁੰਦੇ ਹੋ, ਤੁਸੀਂ ਝਟਕਾ ਖਾਣ ਲਈ, ਦਰਦ ਸਹਿਣ ਲਈ ਕਿੰਨੇ ਤਿਆਰ ਹੋ। ਭਾਰਤ ਵਿੱਚ ਸਾਨੂੰ ਇੱਕ ਨਵਾਂ ਤੱਤ ਚਾਹੀਦਾ ਹੈ ਸੱਭਿਆਚਾਰ ਵਿੱਚ ਕਿ ਸਤਾਰਾਂ ਅਠਾਰਾਂ ਦੀ ਉਮਰ ਤੋਂ ਬਾਅਦ ਮਾਪੇ ਹੌਲੀ-ਹੌਲੀ ਬੱਚਿਆਂ ਨੂੰ ਆਸਰਾ ਦੇਣਾ ਘਟਾਉਣ। ਜਿਸ ਦਿਨ ਲੱਗੇ ਕਿ ਹੁਣ ਇਹ ਨੌਜਵਾਨੀ ਵਿੱਚ ਪ੍ਰਵੇਸ਼ ਕਰ ਰਿਹਾ ਹੈ, ਕਿ ਮੁੰਡਿਆਂ ਦੀਆਂ ਦਾੜ੍ਹੀਆਂ ਮੁੱਛਾਂ ਆਉਣ ਲੱਗ ਪਈਆਂ ਹਨ, ਆਵਾਜ਼ ਵੀ ਥੋੜ੍ਹੀ ਬਦਲਣ ਲੱਗ ਪਈ ਹੈ, ਉਸ ਦਿਨ ਤੋਂ ਹੀ ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਹੋਣ ਦੀ ਸਿੱਖਿਆ ਦੇਣੀ ਸ਼ੁਰੂ ਕਰ ਦਿਓ। ਇਸ ਦਾ ਇਹ ਮਤਲਬ ਨਹੀਂ ਕਿ ਕੁੜੀਆਂ ਨੂੰ ਘਰੇ ਬੈਠਣ ਵਾਲੀ ਬਣਾਓ। ਕੁੜੀਆਂ ਵੀ ਵੱਡੀਆਂ ਹੋ ਰਹੀਆਂ ਹੁੰਦੀਆਂ ਹਨ, ਇਹ ਗੱਲ ਸਮਝ ਆ ਜਾਂਦੀ ਹੈ। ਉਹਨਾਂ ਨਾਲ ਵੀ ਇੱਕ ਨਹੀਂ ਕਰੋ। ਵੱਡੀਆਂ ਹੋ ਰਹੀਆਂ ਹੋ, ਹਰ ਗੱਲ 'ਚ ਸਾਡੇ ਉੱਤੇ ਨਿਰਭਰ ਰਹਿਣਾ ਛੱਡੋ। ਸਿੱਖੋ, ਦੁਨੀਆ ਵਿੱਚ ਆਪਣੇ ਹੀ ਜਜ਼ਬੇ ਤੇ ਜੀਣਾ ਪੈਂਦਾ ਹੈ। ਹਰ ਇਨਸਾਨ ਨੂੰ ਆਪਣੀ ਲੜਾਈ ਆਪ ਲੜਨੀ ਪੈਂਦੀ ਹੈ। ਤੁਸੀਂ ਵੀ ਸਿੱਖੋ।